ਸਤਿ ਸ਼੍ਰੀ ਅਕਾਲ ਜੀ, KLER CLOTH HOUSE channel ਦੇਖਦੇ ਸਾਰੇ ਭੈਣ ਭਰਾਵਾਂ ਦਾ ਚੈਨਲ ਤੇ ਬਹੁਤ ਸਾਰਾ ਸਵਾਗਤ ਹੈ ਜੀ, ਤੇ ਵੀਡੀਓਜ਼ ਨੂੰ ਪਿਆਰ ਦੇਣ ਲਈ ਧੰਨਵਾਦ। ਤੇ ਜੇ ਸਾਡਾ ਚੈਨਲ ਅੱਜ ਪਹਿਲੀ ਵਾਰੀ ਦੇਖਿਆ ਹੈ ਤੇ ਫਿਰ ਚੈਨਲ ਸਬਸਕ੍ਰਾਈਬ ਕਰ ਲਓ, ਕਿਉਂਕਿ ਸਬਸਕ੍ਰਾਈਬ ਕਰਨਾ ਫ੍ਰੀ ਹੈ ਤੇ ਤੁਹਾਨੂੰ ਸਾਡੀ ਵੀਡੀਓ ਨਾਲ ਦੀ ਨਾਲ ਆ ਜਾਇਆ ਕਰੂਗੀ, ਜਿਹੜੀ ਕਿ ਸਵੇਰੇ ਆਉਂਦੀ ਹੈ ਇੰਡੀਆ ਦੇ ਨੌ ਵਜੇ ਤੇ ਸੰਡੇ ਨੂੰ ਆਉਂਦੀ ਹੈ ਸ਼ਾਮ ਨੂੰ ਇੰਡੀਆ ਟਾਈਮ ਦੇ ਪੰਜ ਵਜੇ। ਤੇ ਲਓ ਜੀ, ਅੱਜ ਤੁਹਾਨੂੰ ਅਸੀਂ ਬਹੁਤ ਸੋਹਣੀਆਂ ਆਈਟਮਾਂ ਦੇਣ ਲੱਗੇ ਹਾਂ ਫੇਰ ਤੋਂ, ਠੀਕ ਹੈ। ਹਾਈਲੀ ਡਿਮਾਂਡਡ ਆਈਟਮਾਂ ਨੇ ਇਹ, ਜਿਹੜੇ ਤੁਹਾਨੂੰ ਪਹਿਲੀ ਪਹਿਲਾਂ ਮੈਂ ਦਿਖਾਉਣ ਲੱਗੀ ਹਾਂ। ਇਹ ਸੂਟ ਅਸੀਂ ਤੁਹਾਨੂੰ ਪਹਿਲਾਂ ਦਿੱਤੇ ਸੀਗੇ ਤੇ ਹੁਣ ਤੁਹਾਨੂੰ ਉਦੋਂ ਰੀਸਟਾਕ ਮਿਲਦਾ ਨਹੀਂ ਹੁੰਦਾ ਗਾ ਚੀਜ਼ਾਂ ਦਾ ਕਈ ਵਾਰੀ, ਤੇ ਇਹ ਤੁਹਾਨੂੰ ਸਿਮਰ ਬ੍ਰਾਂਡ ਦੇ ਉੱਤੇ ਆਪਾਂ ਦੇਣ ਲੱਗੇ ਹਾਂ ਬਰੋਕੇਟ ਦੀ ਸ਼ਰਟ, ਠੀਕ ਹੈ। ਬਹੁਤ ਪਿਆਰਾ ਫੈਬਰਿਕ, ਇੰਨਾ ਪਿਆਰ ਦਿੱਤਾ ਸੀ ਤੁਸੀਂ, ਅਸੀਂ ਨਾ ਮਤਲਬ ਉਦੋਂ ਜਿੰਨਾ ਰੀਸਟਾਕ ਹੋ ਸਕੇ ਸਾਰਾ ਕਰਾਇਆ ਸੀਗਾ। ਤੇ ਲਓ ਜੀ, ਆ ਲਓ, ਆ ਰਿਹਾ ਜੀ ਪ੍ਰਿੰਟ ਅੱਛੀ ਤਰ੍ਹਾਂ, ਜਿਹੜੀ ਇਹ 'ਚ ਮਤਲਬ ਬੁਣਤੀ ਹੈ ਉਹ ਆ ਰਹੀ ਹੈ ਵਿੱਚ ਅੱਛੀ ਤਰ੍ਹਾਂ। ਤੇ ਲਓ ਜੀ, ਆ ਦੇਖੋ, ਬਿਲਕੁਲ ਸਾਫ ਸੁਥਰਾ ਸੌਫਟ, ਠੀਕ ਹੈ, ਤੇ ਮੈਟੈਲਿਕ ਥ੍ਰੈਡ ਦਾ ਸਾਰੀ ਬੁਣਤੀ ਹੈ ਇਹ। ਤੇ ਆ ਆ ਗਿਆ ਜੀ ਸਾਡਾ ਪਹਿਲੀ ਸ਼ਰਟ, ਤੇ ਇਹਦੇ ਨਾਲ ਤੁਹਾਨੂੰ ਮਿਲੂਗੀ ਇਹ ਵਾਲੀ ਕਰੇਪ ਦੀ ਬਾਟਮ, ਠੀਕ ਹੈ। ਆਹ ਕਲਰ ਕੰਬੀਨੇਸ਼ਨ ਉੱਠੂਗਾ ਇਹਦੇ ਤੇ, ਬਹੁਤ ਹੀ ਪਿਆਰਾ ਸੂਟ ਜਿਹਨੂੰ ਤੁਸੀਂ ਬਹੁਤ ਜ਼ਿਆਦਾ ਪਸੰਦ ਕੀਤਾ ਸੀ। ਇਹ ਵਿਦਆਊਟ ਦੁਪੱਟਾ ਤੁਹਾਨੂੰ ਮਿਲਣਾ ਹੈ ਸਤਾਰਾਂ ਸੌ ਪੰਜਾਹ ਚ, ਠੀਕ ਹੈ ਜੀ। ਇਹ ਵਿਦਆਊਟ ਦੁਪੱਟਾ ਸਤਾਰਾਂ ਸੌ ਪੰਜਾਹ ਚ ਮਿਲਣਾ ਹੈ। ਕਲਰ ਤੇ ਡਿਜ਼ਾਈਨਿੰਗ ਤੁਸੀਂ ਨੋਟ ਕਰ ਲਓ, ਰਿਚ ਲੁੱਕ ਦੇ ਸੂਟ ਨੇ ਇਹ, ਏ ਕਲਾਸ। ਲਓ ਜੀ, ਪਹਿਲਾ ਸੀ, ਦੂਜਾ ਤੁਹਾਨੂੰ ਇਹਦੇ ਵਿੱਚ ਮਿਲੂਗਾ ਇਹ ਵਾਲਾ ਸੂਟ, ਠੀਕ ਹੈ। ਹਲੋ, ਇਹ ਤੁਹਾਨੂੰ ਮਿਲ ਰਿਹਾ ਜੀ ਇਹ ਵਾਲਾ ਕਲਰ। ਕਲਰ ਤੁਸੀਂ ਹੁਣ ਆਪੇ ਹੀ ਨੋਟ ਕਰ ਲਓ, ਥੋੜਾ ਜਿਹਾ ਰਸਟੀ ਟੱਚ, ਬਟ ਰਸਟ ਹੈ ਵੀ ਨਹੀਂ, ਡਿਫਰੈਂਟ ਜਿਹਾ ਹੀ ਹੈ, ਅਲੱਗ ਜਿਹਾ ਹੀ ਕਲਰ ਹੈ। ਹਲੋ, ਆਹ ਤੁਹਾਨੂੰ ਮਿਲੂ ਇਹਦੀ ਸ਼ਰਟ, ਆਹ ਲੁੱਕ ਆਊਗੀ, ਦੇਖੋ ਇਦਾਂ ਕੰਬੀਨੇਸ਼ਨ, ਕਰੇਪ ਦੀ ਬਾਟਮ ਤੇ ਨਾਲ ਤੁਹਾਨੂੰ ਮਿਲ ਰਹੀ ਹੈ ਇਹ ਵਾਲੀ ਬਰੋਕੇਟ ਦੀ ਸ਼ਰਟ। ਲਓ, ਮਤਲਬ ਬਹੁਤ ਹੀ A class highly demanded item ਸੀਗੀ ਤੁਹਾਡੀ ਇਹ, ਠੀਕ ਹੈ। ਤੇ ਜਿੰਨਾ ਹੁਣ ਸਾਨੂੰ ਹੋਰ ਮਿਲ ਸਕਿਆ ਫੇਰ ਮੰਗਾਇਆ ਅਸੀਂ, ਕੋਸ਼ਿਸ਼ ਕਰਾਂਗੇ ਕਿ ਹੋਰ ਪੋਸੀਬਲ ਹੋਇਆ ਤਾਂ ਹੋਰ ਮੰਗਾਈਏ, ਠੀਕ ਹੈ। ਲਓ ਜੀ, ਤੀਸਰਾ ਆਊਗਾ। ਹਲੋ, ਦੇਖੋ ਬਹੁਤ ਹੀ ਪਿਆਰੀ ਜੀ, ਇਹਦੇ ਤੇ ਹਲਕੇ ਹਲਕੇ ਕਲਰ ਆ ਰਹੇ ਨੇ ਵਿੱਚ, ਠੀਕ ਹੈ। ਠੀਕ ਆ ਰਹੀ ਵੀਡੀਓ 'ਚ? ਹਾਂ, ਲਓ ਜੀ, ਤੇ ਸੂਟ ਕਾਹਦੇ ਨੇ, ਬਸ ਪਟੋਲੇ ਹੀ ਨਹੀਂ ਪੂਰੇ। ਆ ਲਓ ਜੀ, ਤੇ ਆ ਇਹਦੇ ਨਾਲ ਨਾ ਡਿਫਰੈਂਟ ਜਿਹੇ ਕਲਰ ਦਾ ਹੀ ਮਸਟਰਡ ਕਲਰ ਹੈ ਇਹ, ਅਲੱਗ ਜਿਹਾ ਹੀ ਕਲਰ ਹੈ ਇਹਦਾ, ਠੀਕ ਹੈ। ਤੇ ਇਹ ਤੁਹਾਨੂੰ ਮਿਲ ਰਹੀ ਹੈ ਬਾਟਮ। ਹਾਂ, ਕਲਰ ਡਿਫਰੈਂਟ ਆ ਰਿਹਾ। ਅੱਛਾ, ਤੁਹਾਡੇ ਕੋਲ ਥੋੜਾ ਜਿਹਾ ਡਿਫਰੈਂਟ ਆ ਰਿਹਾ ਕਲਰ, ਪਰ ਹੈ ਇਹ ਮਸਟਰਡ ਫੈਮਿਲੀ। ਇਹ ਠੀਕ ਆ ਰਿਹਾ, ਸ਼ਰਟ ਠੀਕ ਆ ਰਹੀ ਹੈ। ਸ਼ਰਟ ਤੁਸੀਂ ਕਲਰ ਠੀਕ ਦੇਖ ਰਹੇ ਹੋ, ਇਹਦੇ ਵਿੱਚ ਥੋੜਾ ਜਿਹਾ ਤੁਹਾਨੂੰ ਕਲਰ ਇੱਥੋਂ ਦੇਖ ਲਓ ਸ਼ਾਇਦ ਆਹ ਆਹ ਵਾਲੀ ਚੀਜ਼ ਆ ਰਹੀ ਹੈ, ਠੀਕ? ਹਾਂ, ਆਹ ਵਾਲਾ ਕਲਰ ਆ ਰਿਹਾ ਨਾ ਕੰਨੀ ਵਾਲਾ, ਤੇ ਉਹੋ ਜਿਹੀ ਤੁਹਾਨੂੰ ਬਾਟਮ ਮਿਲੂਗੀ, ਠੀਕ ਹੈ ਜੀ। ਤੇ ਲਓ ਜੀ, ਇਹ ਆ ਗਿਆ ਸਤਾਰਾਂ ਸੌ ਪੰਜਾਹ ਚ, ਮਤਲਬ ਸੋਚਣ ਦਾ ਕੋਈ ਮਸਲਾ ਹੀ ਨਹੀਂਗਾ, ਸਤਾਰਾਂ ਸੌ ਪੰਜਾਹ ਚ ਇੰਨਾ ਪਿਆਰਾ ਸੂਟ ਤੁਹਾਡੇ ਕੋਲੇ ਆਉਣਾ ਹੈ। ਲਓ ਜੀ, ਅਨੀਅਨ ਕਰੇਪ ਦੀ ਮਿਲੂ ਤੁਹਾਨੂੰ ਬਾਟਮ, ਪੂਰੀ ਐਨ ਲਸ਼ ਲਸ਼ ਕਰਦੀ ਆ। ਜਿਹੜੇ ਵਾਲ ਦਿਖ ਰਹੇ ਆ, ਇਹ ਰੋਲ ਤੋਂ ਉਤਾਰੇ ਆ, ਉਹਦੇ ਕਰਕੇ ਦਿਖਦੇ ਹੁੰਦੇ ਆ। ਠੀਕ ਹੈ ਜੀ। ਲਓ ਜੀ, ਪ੍ਰਿੰਟ ਨੋਟ ਕਰੋ ਇਹਦਾ ਤੇ ਨਾਲ ਇਹਦੀ ਬੁਣਤੀ। ਬੁਣਤੀ ਤੇ ਪ੍ਰਿੰਟ ਬਹੁਤ ਘੱਟ ਆਉਂਦੇ ਨੇ ਇਸ ਤਰ੍ਹਾਂ ਵੀ ਡਬਲ ਚੀਜ਼, ਨਾਲੇ ਪ੍ਰਿੰਟ ਹੈ ਨਾਲੇ ਬੁਣਤੀ ਹੈ। ਇਸ ਵਾਰੀ ਇਹਦਾ ਪ੍ਰਾਈਸ ਕੰਪਨੀ ਵਾਲਿਆਂ ਨੇ ਹੁਣ ਦਰੁਸਤ ਕਰਤਾ, ਤੁਹਾਨੂੰ ਮੇਰਾ ਤਾਂ ਪਤਾ ਹੀ ਹੈ, ਸਤਾਰਾਂ ਨੱਬੇ ਹੈ, ਸਤਾਰਾਂ ਪੰਜਾਹ ਨਹੀਂ, ਸਤਾਰਾਂ ਨੱਬੇ ਹੈ। ਅੱਜ ਕੰਪਨੀ ਨੇ ਥੋੜਾ ਦੇਰੀ ਲਾਤੀ ਠੀਕ ਕਰਨ ਨੂੰ। ਠੀਕ ਹੈ ਜੀ। ਆ ਲਓ ਤੇ ਆ ਲਓ ਜੀ ਤੁਹਾਡਾ ਸੂਟ। ਠੀਕ ਹੈ ਜੀ, ਵਿਦਆਊਟ ਦੁਪੱਟਾ ਸਤਾਰਾਂ ਸੌ ਨੱਬੇ ਚ। ਲਓ ਜੀ, ਅਗਲਾ ਵੀ ਫਲਾਵਰ ਪ੍ਰਿੰਟ ਵਿੱਚ ਨਾਲ ਬੁਣਤੀ ਗੋਲਡਨ। ਆ ਲਓ ਦੇਖੋ, ਠੀਕ ਹੈ, ਪਿਓਰ ਦੀ ਸ਼ਰਟ ਹੈ, ਬਹੁਤ ਪਿਆਰੀ, ਤੇ ਨਾਲ ਕਰੇਪ ਦੀ ਬਾਟਮ। ਆ ਲਓ, ਸਿਮਰ ਬ੍ਰਾਂਡ ਦੀ ਆਈਟਮ ਹੈ, ਕੋਈ ਮਸਲਾ ਹੀ ਨਹੀਂਗਾ ਸੋਚਣ ਦਾ। ਤੇ ਇਹਦਾ ਕਲਰ ਹੈਗਾ ਜੀ ਰਸਟੀ ਜਿਹਾ। ਠੀਕ ਹੈ, ਠੀਕ ਆ ਗਿਆ। ਹੂੰ ਅਗਲਾ ਆ ਗਿਆ ਜੀ ਤੁਹਾਡਾ ਗੋਲਡਨ ਮਸਟਰਡ ਕਲਰ ਹੁੰਦਾ ਜਿਹੜਾ, ਉਹ ਵਾਲਾ। ਠੀਕ ਹੈ, ਬਹੁਤ ਹੀ ਸੋਹਣੀਆਂ ਚੀਜ਼ਾਂ ਨੇ, ਬਹੁਤ ਹੀ ਸੋਹਣੀਆਂ, ਮਤਲਬ ਐਕਸਪਲੇਨ ਕਰਨ ਨੂੰ ਕੁਝ ਰਹਿ ਹੀ ਨਹੀਂ ਜਾਂਦਾ, ਆਪੇ ਬੋਲਦਾ ਸੂਟ। ਤੇ ਤੁਸੀਂ ਪਿਆਰ ਵੀ ਇਹਨੂੰ ਇੰਨਾ ਹੀ ਦਿੱਤਾ ਸੀ ਜਿੰਨਾ ਇਹ ਬੋਲਦਾ ਸੀ। ਲਓ, ਇੰਨਾ ਸਰਦਾਰੀ ਸੂਟ ਬਣਦਾ ਇਹ। ਮੈਂ ਤੁਹਾਨੂੰ ਦੱਸਿਆ ਵੀ ਇਹਦੀ ਖਾਸੀਅਤ ਮੈਨੂੰ ਇਹੀ ਲੱਗਦੀ ਹੈ ਕਿ ਪ੍ਰਿੰਟ ਐਂਡ ਬਰੋਕੇਟ ਬੁਣਤੀ ਇਕੱਠੀ, ਦੋਵੇਂ ਚੀਜ਼ਾਂ, ਬਹੁਤ ਸੋਹਣਾ ਲੱਗ ਰਿਹਾ ਸੂਟ। ਜਿੰਨਾ ਤੁਹਾਨੂੰ ਕੈਮਰੇ 'ਚ ਦਿਖ ਰਿਹਾ ਉਦੋਂ ਵੱਧ ਸੋਹਣਾ ਹੋਊਗਾ ਜਦੋਂ ਤੁਹਾਡੇ ਕੋਲੇ ਆਊਗਾ। ਤੁਸੀਂ ਲੈਣ ਦੇਣ ਕਰੋ, ਤੁਸੀਂ ਆਪਣੇ ਸਵਾਓ, ਹਰ ਤਰ੍ਹਾਂ ਨਾਲ ਪਰਫੈਕਟ ਹੈ। ਲਓ ਜੀ, ਕਲਰ ਆ ਗਿਆ ਤੁਹਾਡੇ ਕੋਲੇ ਅਗਲਾ, ਤੇ ਇਹ ਆ ਗਿਆ ਜੀ ਇਹਦਾ ਪ੍ਰਿੰਟ। ਪ੍ਰਿੰਟ ਬੜਾ ਇਹਦਾ ਸੋਹਣਾ ਹੈ। ਆ ਲਓ, ਪ੍ਰਿੰਟ ਐਂਡ ਬੁਣਤੀ ਤਾਂ ਚਲੋ ਹੈ ਹੀ ਹੈ, ਹੁਣ ਤੁਸੀਂ ਪ੍ਰਿੰਟ ਨੋਟ ਕਰੋ ਇਹਦਾ, ਬਹੁਤ ਹੀ ਪਿਆਰਾ। ਆ ਗਿਆ ਕਲੀਅਰ? ਇਹ ਵਾਲਾ ਪ੍ਰਿੰਟ ਕਲੀਅਰ ਨਹੀਂ ਆਇਆ, ਨਹੀਂ ਕਲਰ ਆ ਵਿੱਚ ਆ ਜਿਹੜਾ ਆ ਰਿਹਾ।
ਮਸਟਰਡ ਜਿਹਾ ਆ ਰਿਹਾ। ਹਾਂ, ਇਹ ਤਾਂ ਕਲੀਅਰ ਹੈ, ਮਸਟਰਡ ਟੋਨ 'ਚ ਆ ਰਹੀ ਹੈ।
ਹਾਂ, ਲਓ ਜੀ, ਮਸਟਰਡ ਟੋਨ ਆ ਰਹੀ ਹੈ, ਬਟ ਹੈਗਾ ਇਹ ਜਿਵੇਂ ਬਰਾਊਨ ਹੁੰਦਾ ਜਿਹੜਾ ਹੈ ਨਾ। ਆ ਠੀਕ ਆ ਗਈ ਬਾਟਮ,
ਹਮ, ਫਿਰ ਕੀ ਆਉਂਦੀ ਹੈ, ਕਦੇ ਕਦੇ ਆਉਂਦੀ ਹੈ।
ਚਲ ਜਿੱਥੇ ਆ ਰਹੀ ਉੱਥੇ ਦੱਸਦੀ ਵੀ ਆਹ ਸਹੀ ਹੈ ਹੁਣ ਫੋਕਸ। ਠੀਕ ਹੈ, ਲਓ ਜੀ, ਠੀਕ ਹੈ, ਬਰਾਊਨ ਜੀ ਬਾਟਮ ਹੈ ਇਹਦੀ, ਤੇ ਆ ਇਹਦਾ ਹੋ ਗਿਆ ਸ਼ਰਟ। ਬਸ ਤੁਸੀਂ ਆ ਕੰਨੀ ਤੋਂ ਦੇਖ ਲਓ, ਇੱਥੋਂ ਆ ਰਿਹਾ।
ਹਮ, ਹਾਂਜੀ।
ਠੀਕ ਹੈ, ਹਾਂ ਤੁਹਾਡੇ ਕੋਲੇ ਆ ਹੀ ਗਿਆ, ਬਹੁਤ ਸੋਹਣਾ ਸੂਟ ਆਉਣ ਵਾਲਾ ਤੁਹਾਡੇ ਕੋਲੇ। ਠੀਕ ਹੈ, ਹਲੋ, ਠੀਕ ਹੈ ਜੀ, ਮੈਂ ਥੋੜਾ ਜਿਹਾ ਇਹਨੂੰ ਵੀ ਖੋਲਦੀ ਹਾਂ, ਕਈ ਵਾਰੀ ਕਿਤੋਂ ਕਿਸੇ ਐਂਗਲ ਤੋਂ ਲੈ ਲੈਂਦਾ ਕੈਮਰਾ। ਠੀਕ ਹੈ, ਲਸ਼ ਲਸ਼ ਕਰਦੇ ਸੂਟ, ਸੋਚਣ ਦਾ ਤਾਂ ਕੋਈ ਮਸਲਾ ਹੀ ਨਹੀਂਗਾ, ਇੰਨੀ ਪਿਆਰੀ ਆਈਟਮ ਆਉਣੀ ਹੈ ਤੁਹਾਡੇ ਕੋਲੇ। ਲਓ ਜੀ, ਇੱਕ ਸੂਟ ਇਹ ਲਓ, ਫਲੋ ਦੱਸ ਰਿਹਾ ਸੂਟ ਦਾ ਵੀ ਕਿੰਨਾ ਸੌਫਟ ਫੈਬਰਿਕ ਤੁਹਾਡੇ ਕੋਲੇ ਆਉਣ ਵਾਲਾ। ਆ ਤੁਹਾਨੂੰ ਮਿਲੂਗੀ ਇਹਦੀ ਮਸਟਰਡ ਬਾਟਮ, ਤੇ ਇਹ ਮਿਲੂਗਾ ਤੁਹਾਨੂੰ ਮਲਟੀ ਜੇ ਕਲਰ ਦਾ ਸ਼ਰਟ ਪ੍ਰਿੰਟ। ਠੀਕ ਹੈ, ਲਓ ਜੀ, ਬਰੋਕੇਟ ਦੀ ਸ਼ਰਟ ਤੇ ਕਰੇਪ ਦੀ ਬਾਟਮ ਸਤਾਰਾਂ ਸੌ ਨੱਬੇ 'ਚ। ਲਓ ਜੀ, ਹੁਣ ਤੁਹਾਨੂੰ ਸੁਪਰ ਹਿੱਟ ਆਈਟਮ ਸਾਡੀ ਇਹ, ਸੁਪਰ ਹਿੱਟ ਸੀ ਇਹ। ਇੰਨੀ ਦਿੱਤੀ ਹੈ ਤੁਹਾਨੂੰ, ਇੰਨੀ ਦਿੱਤੀ ਹੈ, ਤੇ ਜਿੰਨੇ ਵਾਰੀ ਦਿੰਨੇ ਆ ਓਨੇ ਵਾਰੀ ਸਾਨੂੰ ਫਿਰ ਤੋਂ ਰੀਸਟਾਕ ਕਰਾਉਣਾ ਪੈ ਜਾਂਦਾ, ਓਨੇ ਵਾਰੀ ਤੁਸੀਂ ਇਹਨੂੰ ਇੰਨਾ ਪਿਆਰ ਦਿੰਦੇ ਹੋ। ਲਓ ਜੀ, ਇਹ ਹੈਗਾ ਕਿਉਂਕਿ ਰੀਜ਼ਨੇਬਲ ਪ੍ਰਾਈਸ ਦੇ ਉੱਤੇ ਹੈ, ਬਹੁਤ ਪਿਆਰੀ ਆਈਟਮ ਹੈ। ਲਓ ਜੀ, ਇਹ ਤੁਹਾਨੂੰ ਮਿਲ ਰਿਹਾ ਹੈ, ਕੀ ਹੁੰਦਾ ਇਹ ਮੈਨੂੰ ਹੈ ਨਹੀਂ, ਵੂਮਨ ਬ੍ਰਾਂਡ, ਹਾਂ ਵੂਮਨ ਬ੍ਰਾਂਡ ਦੇ ਮੋਡਾਲ ਮਸਲੀਨ, ਠੀਕ ਹੈ ਜੀ। ਤੇ ਕਲਰ ਦੇਖ ਲਓ ਪਹਿਲਾਂ ਤਾਂ, ਬਹੁਤ ਹੀ ਪਿਆਰਾ ਕਲਰ ਹੈ ਤੇ ਉਨੀ ਸੋਹਣੀ ਇਹਦੀ ਪ੍ਰਿੰਟਿੰਗ ਹੈ। ਤੇ ਬਾਟਮ ਦਾ ਤੁਹਾਨੂੰ ਮੈਂ ਕਲਰ ਦਿਖਾਉਣੀ ਆ, ਲਓ, ਠੀਕ ਹੈ। ਤੇ ਮੋਡਾਲ ਦੀ ਹੀ ਤਿੰਨ ਮੀਟਰ ਦੀ ਬਾਟਮ ਮਿਲੂਗੀ ਤੁਹਾਨੂੰ ਤੇ ਢਾਈ ਮੀਟਰ ਦੀ ਮਿਲੂਗੀ ਸ਼ਰਟ, ਬਹੁਤ ਪਿਆਰਾ ਸੌਫਟ ਫੈਬਰਿਕ। ਤੇ ਇਹ ਤੁਹਾਨੂੰ ਮਿਲੂ ਮਸਲੀਨ ਦਾ ਦੁਪੱਟਾ, ਠੀਕ ਹੈ, ਮਲਟੀ ਕਲਰ ਜਿਹਾ ਲੱਗ ਰਿਹਾ, ਬਹੁਤ ਹੀ ਪਿਆਰਾ ਜਿਹਾ ਹਟਮਾ ਜਿਹਾ ਪ੍ਰਿੰਟ ਹੈ। ਢਾਈ ਮੀਟਰ ਦਾ ਦੁਪੱਟਾ ਹੋਊਗਾ ਖੁੱਲਾ, ਲੇਡੀ ਹੋਈ ਵੀ ਹੋਊਗੀ, ਲੇਸ ਕੋਈ ਨਹੀਂ ਲੱਗੀ, ਉਹ ਤੁਸੀਂ ਆਪ ਲਵਾ ਲਿਓ। ਗੋਲਡਨ ਜੀ ਕੰਨੀ ਹੈ ਇਹਦੀ, ਬੜੀ ਪਿਆਰੀ, ਠੀਕ ਹੈ ਜੀ। ਇਹ ਤੁਹਾਨੂੰ ਖੁੱਲਾ ਡੁੱਲਾ ਇਹਦੇ ਨਾਲ ਦੁਪੱਟਾ ਮਿਲਣਾ। ਪ੍ਰਾਈਸ ਮਿਲੂਗਾ ਸਤਾਰਾਂ ਸੌ, ਹਾਂਜੀ ਨੱਬੇ, ਇਹ ਵੀ ਸਤਾਰਾਂ ਸੌ ਨੱਬੇ ਚ ਮਿਲਣਾ ਹੈ, ਠੀਕ ਹੈ ਜੀ। ਹੁਣ ਦਰੁਸਤੀ ਹੋ ਗਈ। ਤੇ ਮੈਂ ਸੂਟ ਪਾਇਆ ਹੋਇਆ ਜੀ ਰਾਮਟੈਕਸ ਦਾ, ਕਿਉਂਕਿ ਤੁਸੀਂ ਮੈਨੂੰ ਫਿਰ ਪੁੱਛਣਾ, ਮੈਂ ਔਰਗੈਂਜ਼ਾ ਪਾਇਆ ਹੋਇਆ ਰਾਮਟੈਕਸ ਬ੍ਰਾਂਡ ਦਾ। ਤੇ ਹੁਣ ਤਾਂ ਇਹ ਹੁਣ ਦਾ ਨਹੀਂ, ਮਤਲਬ ਹੋ ਗਏ ਮੈਨੂੰ ਲੱਗਦਾ ਦੋ ਤਿੰਨ ਸਾਲ ਇਹਨੂੰ ਬਣਾਏ ਨੂੰ, ਹਾਂ ਤਿੰਨ ਸਾਲ ਪਹਿਲਾਂ ਦਾ ਸੂਟ ਹੈ ਇਹ ਆਪਣਾ ਹੀ। ਤੇ ਨਸਵਾਰੀ ਮੈਰੂਨ ਕਲਰ ਜਿਹੜਾ ਇਹਨੂੰ ਕਹਿੰਦੇ ਹੁੰਦੇ ਆਪਾਂ, ਉਹ ਵਾਲਾ, ਤੇ ਹੈਂਡ ਹੈਂਡ ਉਹਦੇ ਨਾਲ ਹੈਂਡ ਵਰਕ ਨਾਲ ਬਣਿਆ ਹੋਇਆ। ਤੇ ਇਹ ਮੈਂ ਤੁਹਾਨੂੰ ਵੈਸੇ ਦਿਖਾਤਾ ਕਿਉਂਕਿ ਤੁਸੀਂ ਪੁੱਛਣਾ ਸੀ। ਤੇ ਹੁਣ ਐਟ ਪ੍ਰੈਜ਼ੈਂਟ ਤਾਂ ਇਹ ਵਾਲਾ ਨਹੀਂ ਆਇਆ ਹੋਇਆ, ਜੇ ਆਇਆ ਤਾਂ ਤੁਹਾਨੂੰ ਡੈਫੀਨਿਟਲੀ ਦਵਾਂਗੇ। ਲਓ ਜੀ, ਆਹ ਦੇਖੋ ਅਗਲਾ ਕਲਰ, ਇਹ ਹੈ ਵੂਮਨ ਬ੍ਰਾਂਡ ਦੀ ਮੋਡਾਲ ਮਸਲੀਨ, ਠੀਕ ਹੈ ਜੀ। ਬਹੁਤ ਪਿਆਰਾ ਜਿਹਾ ਇਹਦੇ ਤੇ ਲਾਈਟ ਸ਼ੇਡ ਦੇ ਉੱਤੇ ਮਲਟੀ ਕਲਰ ਦਾ ਪ੍ਰਿੰਟ, ਬਹੁਤ ਪਿਆਰੀ ਲੁੱਕ ਚ ਲੈ ਜਾਂਦਾ ਇਹਨੂੰ। ਤੇ ਜਿਹੜਾ ਸ਼ੇਡ ਆ ਉਹ ਕਰੀਮ ਨਹੀਂ ਹੈ, ਤੁਹਾਨੂੰ ਟੇਬਲ ਤੋਂ ਅੰਦਾਜ਼ਾ ਹੋ ਰਿਹਾ ਹੋਣਾ ਵੀ ਇਹ ਕਰੀਮ ਨਹੀਂ ਹੈ, ਥੋੜਾ ਜਿਹਾ ਟਿੰਜ ਹੈਗੀ ਹੈ ਵਿੱਚ ਕੋਈ, ਹੈ ਨਾ। ਤੇ ਇਹ ਤੁਹਾਨੂੰ ਮਿਲ ਰਹੀ ਹੈ ਸ਼ਰਟ, ਠੀਕ ਹੈ ਜੀ। ਤੇ ਕਲਰ ਜਿਹੜੇ ਆ ਉਹ ਬਹੁਤ ਜ਼ਿਆਦਾ ਤਿੱਖੇ ਨਹੀਂ ਹੈ, ਕੋਈ ਵੀ ਤੁਹਾਡਾ ਏਜ ਗਰੁੱਪ ਹੈ, ਤੁਸੀਂ ਕਲਰਫੁਲ ਜੀ ਸ਼ਰਟ ਫਿੱਕੀ ਬਾਟਮ ਦੇ ਨਾਲ ਪਾ ਸਕਦੇ ਹੋ। ਤੇ ਨਾਲ ਤੁਹਾਨੂੰ ਮਿਲੂਗਾ ਇਹ ਵਾਲਾ ਮੋਡਾਲ ਮਸਲੀਨ ਦਾ ਹੀ ਦੁਪੱਟਾ, ਜਿਹੜਾ ਆਰਾਮ ਨਾਲ ਸਿਰ ਤੇ ਰਹੂਗਾ, ਮਸਲੀਨ ਦਾ ਦੁਪੱਟਾ ਤੁਹਾਡਾ। ਲਓ, ਆਹ ਤੁਹਾਨੂੰ ਇਹ ਤੇ ਪ੍ਰਿੰਟ ਮਿਲੂਗਾ, ਨਾ ਕੋਈ ਡਾਈ ਕਰਾਉਣਾ ਨਾ ਕੁਛ ਕਰਾਉਣਾ, ਲੇਡੀ ਵੀ ਨਹੀਂ ਕਰਾਉਣੀ, ਉਹ ਵੀ ਹੋਈ ਵੀ ਹੈ, ਠੀਕ ਹੈ। ਸਤਾਰਾਂ ਸੌ ਨੱਬੇ ਦੇ ਵਿੱਚ ਸੂਟ ਤੁਹਾਡੇ ਕੋਲੇ ਪਹੁੰਚ ਜਾਣਾ, ਤੁਸੀਂ ਟੇਲਰ ਨੂੰ ਦੇਣਾ ਤੇ ਫਿਰ ਵਾਪਸ ਫੜ ਕੇ ਲਿਆਉਣਾ ਹੈ, ਠੀਕ ਹੈ, ਤੇ ਪਹਿਨਣਾ ਫਿਰ ਬਸ। ਤੇ ਇਹ ਆਊਗਾ ਜੀ ਤੁਹਾਡੇ ਕੋਲ ਫਿਰੋਜ਼ੀ। ਲਓ, super duper hit, super duper hit ਚੀਜ਼ ਹੈ ਇਹ ਸਾਡੀ। ਲਓ ਦੇਖੋ, ਬਾਰ-ਬਾਰ ਅਸੀਂ ਬਾਰ-ਬਾਰ ਇਹ ਚੀਜ਼ਾਂ ਤੁਹਾਨੂੰ ਮੰਗਾ ਕੇ ਦੇ ਰਹੇ ਹਾਂ, ਬਹੁਤ ਵਾਰੀ, ਤੀਜੀ ਚੌਥੀ ਵੀਡੀਓ ਹੈ ਸਾਡੀ ਮੈਨੂੰ ਲੱਗਦਾ ਇਹਦੀ, ਇੰਨੀ ਤੁਹਾਨੂੰ ਪਸੰਦ ਆਈ ਹੈ ਇਹ। ਹਲੋ ਜੀ, ਫਿਰੋਜ਼ੀ ਬਾਟਮ, ਠੀਕ ਹੈ, ਪੂਰਾ ਐਨ ਲਸ਼ ਲਸ਼ ਕਰਦਾ ਫੈਬਰਿਕ, ਲਾਈਟ weight ਬਿਲਕੁਲ ਹੀ। ਤੇ ਨਾਲ ਤੁਹਾਨੂੰ ਮਿਲੂ ਇਹ ਵਾਲਾ ਦੁਪੱਟਾ।
ਆ ਲਓ, ਠੀਕ ਹੈ। ਇਸ ਫੈਬਰਿਕ ਤੇ ਮੈਨੂੰ ਲੱਗਦਾ ਅਸੀਂ ਕੋਈ ਚਾਰ ਪੰਜ ਸੌ ਸੂਟ ਵੇਚਤਾ ਹੋਣਾ, ਇੰਨਾ ਤੁਸੀਂ ਪਸੰਦ ਕੀਤਾ ਹੈ। ਲਓ ਜੀ, ਇਹ ਆ ਗਿਆ ਇਹਦਾ ਦੁਪੱਟਾ। ਸੋਚਣ ਦਾ ਕੋਈ ਪੁਆਇੰਟ ਹੀ ਨਹੀਂਗਾ, ਜਿਸ ਪ੍ਰਾਈਸ ਤੇ ਇਹ ਤੁਹਾਨੂੰ ਮਿਲ ਰਿਹਾ, ਬਹੁਤ ਹੀ ਗੁੱਡ ਡੀਲ ਹੈ। ਨੈਕਸਟ, ਠੀਕ ਹੈ, ਸਾਡੇ ਕੋਲੋਂ ਨਾ ਇਹ ਵਿਆਹ ਸ਼ਾਦੀਆਂ 'ਚ ਦੇਣ ਲੈਣ ਲਈ ਵੀ ਬਹੁਤ ਜਾਂਦੇ ਨੇ ਸੂਟ, ਕਿਉਂਕਿ ਰੀਜ਼ਨੇਬਲ ਪ੍ਰਾਈਸ ਦੇ ਉੱਤੇ ਹੈ, ਬ੍ਰਾਂਡਡ ਆਈਟਮ ਹੈ, ਹੱਥ ਲਾ ਕੇ ਬਹੁਤ ਕੰਫਰਟੇਬਲ ਫੈਬਰਿਕ ਹੈ। ਤੇ ਇਹ ਤਾਂ ਇੰਨਾ ਹਿੱਟ ਹੋਇਆ ਹੈ ਇਹ ਚੀਜ਼ ਕਿ ਵਿਆਹ ਸ਼ਾਦੀਆਂ ਵਾਲੇ ਸਾਡੇ ਕੋਲੋਂ ਜਦ ਵੀ ਆਉਂਦੇ ਆ ਤੇ ਇਹ ਜ਼ਰੂਰ ਲੈਣ ਦੇਣ ਲਈ ਵੀ ਲੈ ਕੇ ਜਾਂਦੇ ਨੇ, ਕਿਉਂਕਿ ਅਗਲੇ ਨੂੰ ਗ੍ਰੇਸਫੁਲ ਚੀਜ਼ ਦੇਣਾ ਅੱਜ ਕੱਲ੍ਹ ਅਗਲੇ ਨੂੰ ਹਰੇਕ ਨੂੰ ਪਸੰਦ ਹੁੰਦਾ ਹੈ, ਠੀਕ ਹੈ ਨਾ। ਤੇ ਪ੍ਰਾਈਸ ਦੇ ਹਿਸਾਬ ਨਾਲ ਤੁਸੀਂ ਦੇਖੋ ਕਿੰਨਾ ਪਿਆਰਾ ਸੂਟ ਹੈ, ਬ੍ਰਾਂਡਡ ਹੈ। ਤੇ ਤੁਸੀਂ ਦੇਖੋ ਸਤਾਰਾਂ ਸੌ ਨੱਬੇ ਚ ਵਿਦ ਦੁਪੱਟਾ ਸੂਟ। ਆ ਲਓ, ਇਹ ਆ ਗਿਆ ਜੀ। Is this black, navy blue ਕੁੜੀਓ? ਨੇਵੀ ਬਲੂ, ਠੀਕ ਹੈ ਜੀ। ਤੇ ਵੈਰੀ ਨੀਅਰ ਟੂ ਬਲੈਕ, ਠੀਕ ਹੈ ਜੀ। ਤੇ ਉਹਦੇ ਉੱਤੇ ਇੰਨੀ ਪਿਆਰੀ ਜੀ ਪ੍ਰਿੰਟਿੰਗ, ਤੁਸੀਂ ਅੰਦਾਜ਼ਾ ਲਾ ਕੇ ਦੇਖੋ ਜਦੋਂ ਬਣ ਕੇ ਪਊਗਾ ਕਿੰਨਾ ਸੋਹਣਾ ਲੱਗੂਗਾ। ਮੈਂ ਤਾਂ ਇਮੇਜਿਨ ਹੀ ਨਹੀਂ ਕਰ ਸਕਦੀ ਕਿ ਕਿੰਨਾ ਪਿਆਰਾ ਬਣੂਗਾ ਇਹ, ਠੀਕ ਹੈ। ਤੇ ਇਹਨੂੰ ਜਦੋਂ ਤੁਸੀਂ ਸੂਟ ਨੂੰ ਬਣਾਉਣਾ ਹੈ, ਇਹ ਇਹੋ ਜਿਹੇ ਸੂਟ ਹੁੰਦੇ ਨੇ ਵੀ ਜਿਹੜੇ ਹਰ ਸੀਜ਼ਨ 'ਚ ਪੈਂਦੇ ਨੇ, ਕਿਉਂਕਿ ਇਹਨਾਂ ਨੂੰ ਜਦੋਂ ਲਾਈਨਿੰਗ ਲਵਾ ਲੈਂਦੇ ਆਪਾਂ, ਫਿਰ ਇਹ ਗਰਮੀ 'ਚ ਤੇ ਸਰਦੀ 'ਚ ਦੋਨੋਂ ਮੌਸਮਾਂ 'ਚ ਪੈਂਦੇ ਆ। ਆ ਲਓ, ਓ ਮਾਈ ਗॉड, ਬਹੁਤ ਪਿਆਰਾ ਪ੍ਰਿੰਟ, ਬਹੁਤ ਹੀ ਪਿਆਰਾ ਪ੍ਰਿੰਟ, ਹਿੱਟ ਸੂਟ ਹੈ ਇਹ, ਹਿੱਟ ਪੂਰਾ। ਜਿਹਨਾਂ ਭੈਣਾਂ ਨੂੰ ਨਾ ਬਲੈਕ ਸੂਟ ਪਾਉਣ ਦਾ ਚਾਅ ਹੈ ਬਟ ਵਹਿਮ ਕਰਦੇ ਨਹੀਂ, ਕਰਦੇ ਨਹੀਂ ਪਾਉਣ ਦਿੰਦੇ, ਵੈਰੀ ਨੀਅਰ ਟੂ ਬਲੈਕ ਹੈ, ਨੇਵੀ ਬਲੂ ਹੈ, ਮਿੰਟ ਹੀ ਮਾਰਿਓ, ਚਾਅ ਪੂਰਾ ਕਰ ਲਿਓ ਤੁਸੀਂ, ਠੀਕ ਹੈ ਜੀ। ਅਗਲਾ ਲਓ ਜੀ, ਇਹ ਆ ਗਿਆ ਜੀ ਤੁਹਾਡਾ ਅਗਲਾ ਫੁੱਲਾਂ ਵਾਲਾ ਰੌਣਕ ਭਰਿਆ ਜਿਹਾ ਸੂਟ, ਤੇ ਇਹਦਾ ਕਲਰ ਹੈਗਾ ਸੁਰਮਈ ਗ੍ਰੇ। ਲਓ, ਪਹਿਲਾਂ ਤਾਂ ਪ੍ਰਿੰਟ ਨੋਟ ਕਰੋ, ਬਹੁਤ ਪਿਆਰਾ ਲਵਲੀ ਸੂਟ, ਠੀਕ ਹੈ। ਤੇ ਆਹ ਤੁਹਾਨੂੰ ਮਿਲੂ ਇਹਦੇ ਨਾਲ ਗ੍ਰੇ ਕਲਰ ਦੀ, ਬਲੂਇਸ਼ ਗ੍ਰੇ ਹੁੰਦੀ ਹੈ, ਸੁਰਮਈ ਗ੍ਰੇ ਕਹਿ ਦਿੰਦੇ ਉਹਨੂੰ ਆਪਾਂ, ਉਹ ਵਾਲੀ ਬਾਟਮ। ਤੇ ਆਹ ਤੁਹਾਨੂੰ ਮਿਲੂ ਇਹਦਾ ਦੁਪੱਟਾ। ਜੇ ਤੁਸੀਂ ਲੈ ਚੁੱਕੇ ਤਾਂ ਆਪਣੇ ਐਕਸਪੀਰੀਅੰਸ ਤੋਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਹੈ, ਠੀਕ ਹੈ। ਆਹ ਤੁਹਾਨੂੰ ਮਿਲੂ ਦੁਪੱਟਾ, ਆਪਣੀਆਂ ਸਹੇਲੀਆਂ ਨੂੰ ਕਹਿ ਦਿਓ ਵੀ ਅਸੀਂ ਤਾਂ ਲੈ ਲਿਆ ਤੇ ਗੁੱਡ ਹੈ, ਹੁਣ ਤੁਸੀਂ ਲੈ ਲਓ, ਠੀਕ ਹੈ। ਸਤਾਰਾਂ ਸੌ ਨੱਬੇ 'ਚ ਤੁਹਾਡੇ ਘਰ ਤੱਕ ਆਉਣਾ ਹੈ। ਨੈਕਸਟ ਸਰਦਾਰੀ ਪ੍ਰਿੰਟ, ਬਹੁਤ ਸੋਹਣਾ, ਨਾਲੇ ਤਾਂ ਇਹ ਫੁੱਲਾਂ ਵਾਲਾ ਹੈ ਤੇ ਨਾਲੇ ਐਲੀਟ ਕਲਾਸ ਲੁੱਕ ਹੈ ਫਿਰ ਵੀ ਸੂਟ ਦੀ, ਠੀਕ ਹੈ। ਭਰਵੇਂ ਭਰਮਾ ਜਿਹਾ ਸਾਰਾ ਕੁਝ ਹੈਗਾ, ਤੇ ਕਿਉਂ ਭਾਵੇਂ ਫੁੱਲ ਵੱਡੇ ਨੇ ਬਟ ਇਹਦੇ ਵਿੱਚ ਕਲਰ ਬਹੁਤ ਤਿੱਖੇ ਨਹੀਂ ਲਾਏ ਹੋਏ, ਬਹੁਤ ਹੀ ਬੈਲੈਂਸਡ ਸੂਟ ਹੈ। ਹਲੋ ਦੇਖੋ ਲੁੱਕ ਕਿੰਨੀ ਪਿਆਰੀ ਜਿਹੀ ਲੁੱਕ ਆਉਣੀ ਹੈ। ਕਲਰ ਤੁਹਾਡੇ ਕੋਲੇ ਆ ਗਿਆ, ਹਲਕਾ ਅਨੀਅਨ ਟੱਚ ਹੈ ਕਲਰ ਦੇ ਵਿੱਚ, ਤੇ ਇਹਨੂੰ ਫਿਰ ਹੋਰ ਜ਼ਿਆਦਾ ਸੋਬਰ ਕਰਤਾ ਜਦੋਂ ਇਹਨੂੰ ਇਹ ਦੁਪੱਟਾ ਲਾਤਾ ਨਾਲ ਬੇਸ ਕਲਰ ਦਾ, ਠੀਕ ਹੈ। ਆ ਲਓ, ਆਹ ਤੁਹਾਨੂੰ ਨਾਲ ਇਹਦੇ ਦੁਪੱਟਾ ਲਾ ਕੇ ਦਿੱਤਾ ਹੈ, ਤੇ ਪ੍ਰਾਈਸ ਹੈ ਸਤਾਰਾਂ ਨੱਬੇ।
ਲਓ ਜੀ, ਅਗਲਾ ਆ ਗਿਆ ਕਰੀਮ, ਆਈਵਰੀ ਕਰੀਮ ਜਿਹਾ ਕਲਰ ਹੁੰਦਾ ਜਿਹੜਾ, ਉਹ ਵਾਲਾ ਆ ਗਿਆ ਤੇ ਉਹਦੇ ਉੱਤੇ ਮਲਟੀ ਕਲਰ ਦਾ ਇਹ ਵਾਲਾ ਸ਼ਰਟ ਪ੍ਰਿੰਟ। ਹਿੱਟ ਗਿਆ ਸੀ ਜਦੋਂ ਤੁਹਾਨੂੰ ਪਿਛਲੀ ਵਾਰੀ ਵੀ ਦਿੱਤਾ ਹੈ ਨਾ, ਹਿੱਟ ਗਿਆ ਸੀ ਇਹ ਡਿਜ਼ਾਈਨ, ਕਿਉਂਕਿ ਜਿਹੜੀ ਇੱਕ ਅੱਧ ਵਿਚਾਲੇ ਜਿਹੀ ਵਾਲੀ ਉਮਰ ਹੁੰਦੀ ਹੈ ਨਾ, ਜਿਹਦੇ ਫਿੱਕਾ ਕੱਪੜਾ ਵੀ ਮਤਲਬ ਪਾਉਣਾ ਬੰਦਾ ਸ਼ੁਰੂ ਕਰ ਦਿੰਦਾ ਪਰ ਜੀ ਜਿਹਾ ਨਹੀਂ ਕਰਦਾ, ਉਹ ਉਹ ਤਾਂ ਹੋਰ ਵੀ ਜ਼ਿਆਦਾ ਸੋਹਣੇ ਲੱਗਦੇ ਨੇ ਇਹ। ਤੇ ਕੁੜੀਆਂ ਚਿੜੀਆਂ ਤਾਂ ਵੈਸੇ ਹੀ ਚਾਹ ਕੇ ਪਾਉਂਦੀਆਂ ਨੇ ਇਹ ਜਿਹਾ, ਕਿਉਂਕਿ ਬੇਸ ਕਰੀਮ ਤੇ ਉਹਦੇ ਉੱਤੇ ਕਲਰਫੁੱਲ ਲੁੱਕ। ਆ ਲਓ, ਕਹਿਣ ਨੂੰ ਫਿੱਕਾ ਸੂਟ ਪਾਇਆ ਹੋਇਆ ਪਰ ਰੌਣਕ ਪੂਰੀ ਹੈ ਸੂਟ ਤੇ। ਸਿਰਫ ਸਤਾਰਾਂ ਨੱਬੇ 'ਚ। ਅਗਲਾ ਇਹ ਵੀ ਸਾਡੇ ਕੋਲੇ ਨਾ ਜਿੰਨਾ ਵੀ ਆਫਲਾਈਨ ਕਸਟਮਰ ਆਉਂਦਾ ਹੈ, ਇਹ ਸੂਟ ਜ਼ਰੂਰ ਹਰੇਕ ਕੋਲੇ ਜਾਂਦਾ ਹੈ। ਹਰੇਕ ਕੋਲੇ ਮਤਲਬ ਇਹ ਸੂਟ ਤਕਰੀਬਨ ਸਾਡੇ ਕੋਲੋਂ ਜਾਂਦਾ ਹੀ ਜਾਂਦਾ ਹੈ, ਕਿਉਂਕਿ ਇੱਕ ਤਾਂ ਰੀਜ਼ਨੇਬਲ ਪ੍ਰਾਈਸ ਬਹੁਤ ਹੈ ਤੇ ਇਹਨਾਂ ਦੇ ਪ੍ਰਿੰਟਿੰਗ ਵੀ ਤੁਸੀਂ ਦੇਖੋ ਵੀ ਕਿੰਨੀ ਖੂਬਸੂਰਤ ਹੈ। ਕੋਈ ਵੀ ਸੂਟ ਇਹੋ ਜਿਹਾ ਨਹੀਂ ਹੈਗਾ ਵੀ ਜਿਹਦੀ ਪ੍ਰਿੰਟਿੰਗ ਐ ਲੱਗੇ ਕਿ ਇਹ ਤਾਂ ਬੇਕਾਰ ਜਿਹੀ ਹੈ, ਸਮਝ ਗਏ ਨਾ? ਬਹੁਤ ਹੀ ਪਿਆਰੀ ਆਈਟਮ। ਲਓ ਜੀ, ਇਹਦੀ ਆਹ ਲੁੱਕ ਆਊਗੀ ਜਦੋਂ ਤੁਸੀਂ ਇਹਦੇ ਥੱਲੇ ਲਾਈਨਿੰਗ ਲਵਾਓਗੇ। ਜੇ ਇਹ ਵਾਲੀ ਲਾਈਨਿੰਗ ਲਾਈਨਿੰਗ ਲਵਾਓਗੇ ਤਾਂ ਥੋੜੀ ਜਿਹੀ ਗ੍ਰੇਸ਼ ਲੁੱਕ ਆਉਣ ਲੱਗ ਜੂਗੀ, ਉਹ ਤੁਹਾਡੀ ਇੱਛਾ ਹੋਊਗੀ ਤੁਸੀਂ ਕਿਹੜੀ ਲਵਾਉਣੀ ਹੈ, ਠੀਕ ਹੈ। ਤੇ ਆਹ ਤੁਹਾਡੇ ਕੋਲੇ ਆ ਗਈ ਜੀ ਇਹਦੀ ਪੈਟਰੋਲ ਟਾਈਪ ਗ੍ਰੇ ਹੁੰਦਾ ਜਿਹੜਾ, ਥੋੜਾ ਜਿਹਾ ਪੈਟਰੋਲ ਬਲੂਇਸ਼ ਹੀ ਹੈ, ਬਸ ਬਲੂਇਸ਼ ਗ੍ਰੇ ਹੈ, ਠੀਕ ਹੈ ਜੀ, ਸੋਹਣਾ ਜਿਹਾ। ਤੇ ਨਾਲ ਤੁਹਾਨੂੰ ਇਹਦੇ ਮਿਲਣੀ ਹੈ ਇਹ ਵਾਲੀ ਚੁੰਨੀ। ਹੁਣ ਇਹਨੂੰ ਫੇਰ ਉਹੀ ਕੀਤਾ ਇਹਨਾਂ ਨੇ, ਕੰਪਨੀ ਨੇ, ਕਿ ਗੂੜਾ ਵੀ ਬਣਾਤਾ ਤੇ ਦੁਪੱਟਾ ਫਿੱਕਾ ਰੱਖ ਕੇ ਇਹਨੂੰ ਫਿੱਕੀ ਲੁੱਕ ਵੀ ਦਿੱਤੀ ਹੈ, ਦੋਨੋਂ ਚੀਜ਼ਾਂ ਬੈਲੈਂਸ ਕਰਤੀਆਂ, ਠੀਕ ਹੈ। ਤੇ ਪ੍ਰਾਈਸ ਕੀ ਮਿਲ ਰਿਹਾ ਤੁਹਾਨੂੰ? ਸਿਰਫ ਸਤਾਰਾਂ ਨੱਬੇ। ਜਸਟ ਪਿਕ, ਸੋਚਣ ਦਾ ਤਾਂ ਕੋਈ ਮਸਲਾ ਹੀ ਹੈ ਨਹੀਂ। ਲਓ ਜੀ, ਹੁਣ ਤੁਹਾਨੂੰ ਦੇਣ ਲੱਗੇ ਆਪਾਂ ਅਗਲਾ ਸੂਟ ਅਲਪਾਈਨ। ਬਸ ਕੀ ਕਹਿਣਾ ਅਲਪਾਈਨ ਦਾ ਤਾਂ, ਅਲਪਾਈਨ ਨੇ ਤਾਂ ਸਾਰੀਆਂ ਹੱਦਾਂ ਪਾਰ ਕਰਤੀਆਂ। ਇੰਨਾ ਪਸੰਦ ਕੀਤਾ ਇਸ ਸੂਟ ਨੂੰ, ਇੰਨਾ ਪਸੰਦ ਕੀਤਾ ਹੈ ਹੀ ਕੱਪੜਾ ਬਹੁਤ ਸੋਹਣਾ। ਮੈਂ ਵੀ ਸਵਾਇਆ ਸੀਗਾ, ਮੈਂ ਤੁਹਾਨੂੰ ਇੱਕ ਅੱਧੇ ਦਿਨ ਚ ਤੁਸੀਂ ਮੇਰੇ ਪਾਇਆ ਦੇਖੋਗੇ। ਪਿਛਲੇ ਸਾਲ ਸਵਾਇਆ ਸੀ ਮੈਂ, ਪਿਛਲੇ ਸਾਲ ਪਾਇਆ ਵੀ ਹੈ। ਇਸ ਸਾਲ ਹਜੇ ਉਹਦੇ ਨਾਲ ਦਾ ਦੁਪੱਟਾ ਨਹੀਂ ਰੈਡੀ ਹੋਇਆ, ਪਿਛਲੇ ਸਾਲ ਚਲਾ ਲਿਆ ਸੀ ਧੱਕੇ ਨਾਲ ਦੁਪੱਟਾ। ਤੇ ਆਹ ਲਓ ਜੀ, ਤੁਹਾਨੂੰ ਸੂਟ ਦੇਣਾ, ਨਾ ਬੁਰ ਨਾ ਲਾਈਨਿੰਗ ਦੀ ਲੋੜ, ਕੁਛ ਨਹੀਂ ਹੁੰਦਾ, ਨਾ ਛਿੱਜੇ ਨਾ ਫਟੇ, ਕੁਛ ਨਹੀਂ। ਬਸ ਜਿਨ੍ਹਾਂ ਨੂੰ ਨਾ ਅਲਪਾਈਨ ਮਤਲਬ ਪਸ਼ਮੀਨੇ ਤੋਂ ਵੀ ਉਹ ਹੈ ਵੀ ਪ੍ਰੋਬਲਮ ਹੈ, ਨਹੀਂ ਪਾ ਸਕਦੇ, ਆਹ ਸੂਟ ਤੁਸੀਂ ਚੱਕੋ, ਇਹਨੂੰ ਨਾਈਟ ਸੂਟ ਵਾਂਗੂ ਵਰਤੋ, ਇਹਨੂੰ ਡੇ ਸੂਟ ਵਾਂਗੂ ਵਰਤੋ। ਪੂਰਾ ਧੱਕੜ ਸੂਟ ਹੁੰਦੇ ਨੇ ਜਿਹੜੇ, ਉਹ ਸੂਟ ਹੈ ਇਹ। ਲਓ ਜੀ, ਅਲਪਾਈਨ ਦੇਖੋ, ਛੋਟਾ ਪ੍ਰਿੰਟ, ਕਾਫੀ ਕਲਰ, ਠੀਕ ਹੈ। ਪਹਿਲਾਂ ਤੁਸੀਂ ਇਹ ਦੇਖੋ ਤੇ ਫਿਰ ਮੈਂ ਤੁਹਾਨੂੰ ਇਹਦਾ ਪ੍ਰਾਈਸ ਦੱਸੂੰਗੀ।
ਸਾਢੇ ਪੰਜ ਸੌ।
ਤੇ ਲਓ ਜੀ, ਤੁਹਾਨੂੰ ਪ੍ਰਾਈਸ ਜਮਾਂ ਹੀ ਤੁਸੀਂ ਐਂ ਸਮਝ ਲਿਓ ਵੀ ਤਾਂ ਫ੍ਰੀ 'ਚ ਹੀ ਹੈ, ਸਾਢੇ ਪੰਜ ਸੌ 'ਚ। ਪਹਿਲਾਂ ਤੁਹਾਨੂੰ ਸਾਢੇ ਪੰਜ ਸੌ 'ਚ ਦਿੱਤੇ ਅਸੀਂ, ਸਾਢੇ ਪੰਜ ਸੌ 'ਚ ਦੇਵਾਂਗੇ। ਏਕੇ ਟੈਕਸ ਵਾਲਿਆਂ ਦਾ ਫੈਬਰਿਕ ਹੈ ਇਹ। ਸਾਢੇ ਪੰਜ ਸੌ 'ਚ ਸੂਟ ਤੁਹਾਡੇ ਘਰ ਆ ਜਾਊਗਾ। ਤੇ ਇੱਕ ਬੇਨਤੀ ਹੈ, ਵੈਸੇ ਐਂ ਨਹੀਂ ਕਹਿੰਦੇ ਅਸੀਂ ਵੀ ਧੱਕਾ ਹੈ, ਬੇਨਤੀ ਹੈ ਵੀ ਦੋ ਦੋ ਲੈ ਲਓ, ਸਾਨੂੰ ਥੋੜਾ ਜਿਹਾ ਸੌਖਾ ਹੋ ਜਾਂਦਾ, ਲਿਫਾਫੇ ਦਾ ਖਰਚਾ ਤਾਂ ਨਿਕਲਿਆ ਆਵੇ।
ਠੀਕ ਹੈ, ਨਹੀਂ ਦੇਵਾਂਗੇ ਅਸੀਂ ਇੱਕ ਵੀ, ਐ ਨਹੀਂ ਕਿ ਦਿੰਦੇ ਨਹੀਂ, ਬਸ ਬੇਨਤੀ ਕਰ ਸਕਦੇ ਹਾਂ, ਤੁਹਾਨੂੰ ਕਰਤੀ। ਠੀਕ ਹੈ, ਬੋਟਲ ਗ੍ਰੀਨ ਚੱਕੋ ਫਿਰ। ਬੋਟਲ ਗ੍ਰੀਨ ਦੇ ਉੱਤੇ ਮਸਟਰਡ ਪ੍ਰਿੰਟ। ਮਿੰਟ ਨਾ ਅੱਧਾ ਹੀ ਲਾਉਣਾ, ਇਦੋਂ ਵੱਧ ਤਾਂ ਲਾਉਣਾ ਹੀ ਨਹੀਂਗਾ। ਜਸਟ ਪਿਕ ਸੂਟ ਹੈ ਬਸ, ਬਹੁਤ ਖੂਬਸੂਰਤ। ਤੁਹਾਨੂੰ ਦੱਸਿਆ ਵੀ ਤੁਸੀਂ ਇਹਨੂੰ ਨਾਈਟ ਸੂਟ ਬਣਾਓ, ਤੁਸੀਂ ਡੇ ਸੂਟ ਬਣਾਓ, ਪੂਰਾ ਧੱਕੜ ਸੂਟ ਹੁੰਦਾ ਇਹ। ਠੀਕ ਹੈ, ਪਾ ਕੇ ਸੌਵੋ ਤੇ ਸੌਂ ਕੇ ਪਾਓ, ਇੱਛਾ ਤੁਹਾਡੀ ਹੈ। ਲਓ ਜੀ, ਅਗਲਾ ਦੇਖੋ, ਫਲਾਵਰ ਪ੍ਰਿੰਟ ਗ੍ਰੇ ਦੇ ਵਿੱਚ ਥੋੜਾ ਥੋੜਾ ਔਰੇਂਜ ਟੱਚ। ਥੋੜਾ ਜਿਹਾ ਤੁਸੀਂ ਸੀਨੀਅਰ ਵੀ ਹੋ ਤਾਂ ਵੀ ਰੌਣਕ ਦੇ ਲਿਓ ਸੂਟ ਨੂੰ। ਬਹੁਤ ਪਿਆਰਾ ਜਿਹਾ ਸੂਟ ਹੈ। ਪੰਜ ਮੀਟਰ ਦਾ ਸੂਟ ਆਊਗਾ ਸਾਢੇ ਪੰਜ ਸੌ ਚ, ਪਰ ਇਹ ਡਿਸਕਾਊਂਟ ਤੇ ਆਏ ਹੋਏ ਨੇ। ਜਦੋਂ ਤੁਹਾਨੂੰ ਮਤਲਬ ਫੇਰ ਦਵਾਂਗੇ ਅਸੀਂ, ਫੇਰ ਇਹਦਾ ਇਹ ਪ੍ਰਾਈਸ ਸ਼ਾਇਦ ਨਹੀਂ ਹੋਊਗਾ, ਸ਼ਾਇਦ ਕੀ ਹੋਊਗਾ ਹੀ ਨਹੀਂ। ਠੀਕ ਹੈ, ਲਓ ਜੀ, ਅਗਲਾ ਕਰੋ ਨੋਟ। ਲਓ, ਲਾਈਨਸ ਵਾਲਾ ਬਹੁਤ ਪਿਆਰਾ ਕੋਰਡ ਸੈਟ, ਬਹੁਤ ਅੱਛਾ ਲੱਗੂਗਾ ਇਹਦਾ ਬਣ ਕੇ ਲਾਈਨਸ ਦੇ ਪ੍ਰਿੰਟ ਦਾ। ਸੂਟ ਵੀ ਵਧੀਆ ਲੱਗਦੇ ਨੇ, ਐਸੀ ਗੱਲ ਨਹੀਂ, ਬਟ ਜਸਟ ਇੱਕ ਆਈਡੀਆ ਹੈ। ਹੁਣ ਤਾਂ ਬਸ ਤੁਹਾਨੂੰ ਮੈਂ ਫਟਾਫਟ ਦਿਖਾ ਦੇਣਾ ਹੈ, ਕਿਉਂਕਿ ਜਿੰਨੀ ਜਲਦੀ ਮੈਂ ਦਿਖਾਉਂਗੀ ਬਸ ਤੁਸੀਂ ਉਨੀ ਜਲਦੀ ਫਾਈਨਲ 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 ਕਰਦੇ ਜਾਣਾ ਹੈ। ਬਸ ਇਹ ਮੇਰਾ, ਇਹ ਮੇਰਾ, ਇਹ ਮੇਰਾ। ਇਹ ਵੀ ਸਾਡੀ ਦੁਕਾਨ ਤੋਂ ਹਰੇਕ ਬੰਦੇ ਦੇ ਹੱਥ 'ਚ ਤਕਰੀਬਨ ਜਾਂਦਾ ਹੈ ਜਿਹੜਾ ਇਹਨੂੰ ਹੱਥ ਲਾ ਲੇ। ਅਸੀਂ ਥੋੜ੍ਹਾ ਜਿਹਾ ਲੁਕੋ ਕੇ ਹੀ ਰੱਖਦੇ ਹਾਂ, ਕਿਉਂਕਿ ਬੰਦਾ ਲੈਣ ਕੁਛ ਹੋਰ ਆਉਂਦਾ ਤੇ ਲੈ ਕੇ ਆ ਚਲਾ ਜਾਵੇ। ਠੀਕ ਹੈ, ਲਓ ਜੀ ਦੇਖੋ, ਇਹ ਹੈਗਾ ਜੀ orange peach colour and black ਤੇ ਨਾਲ ਗ੍ਰੇ। ਠੀਕ ਹੈ, ਸਮਾਰਟ ਜੀ ਪ੍ਰਿੰਟਿੰਗ। ਚੈੱਕ ਚੱਕੋ ਚੈੱਕ। ਠੀਕ ਹੈ, ਲਓ ਰਾਣੀ ਸ਼ੇਡ, ਫੇਰ ਤੋਂ ਚੈੱਕ, ਮਸਟਰਡ। ਠੀਕ ਹੈ ਜੀ, ਸਾਢੇ ਪੰਜ ਸੌ ਚ ਵਿੱਚੇ ਸ਼ਿਪਿੰਗ। ਦੱਸੋ ਅਸੀਂ ਕੀ ਕਮਾਉਣਾ ਭੈਣੋ ਤੁਸੀਂ? ਇਸ ਕਰਕੇ ਮੈਂ ਕਹਿ ਰਹੀ ਹਾਂ ਵੀ ਭੈਣ ਬਣ ਕੇ ਬਸ ਦੋ ਦੋ ਲੈ ਲਿਓ, ਕੋਸ਼ਿਸ਼ ਤਾਂ ਇਹੀ ਕਰਿਓ ਵੀ ਦੋ ਦੋ ਮਿਲ ਜਾਣ। ਆ ਲਓ, ਠੀਕ ਹੈ, ਲਓ ਕੱਪੜੇ ਦੇ ਬਿਲਕੁਲ ਬੇਫਿਕਰ ਰਹਿਣਾ, ਕੋਈ ਵੀ ਕੰਪਲੇਂਟ ਨਹੀਂ। ਸਾਨੂੰ ਇਹਨਾਂ ਨੂੰ ਵੇਚਦਿਆਂ ਨੂੰ ਬਹੁਤ ਦੇਰ ਹੋ ਗਈ ਤੇ ਸਭ ਦਾ ਫੇਵਰੇਟ ਫੈਬਰਿਕ ਹੈ ਇਹ ਅਲਪਾਈਨ। ਲਓ ਅਗਲਾ ਦੇਖੋ, ਵੈਰੀ ਸਮਾਰਟ ਮੈਰੂਨ ਦੇ ਉੱਤੇ ਸਿੰਗਲ ਕਲਰ ਦਾ ਪ੍ਰਿੰਟ। ਕੋਈ ਏਜ ਗਰੁੱਪ ਹੈ, ਤੁਸੀਂ ਸੀਨੀਅਰ ਵੀ ਹੋ ਤਾਂ ਵੀ ਆਰਾਮ ਨਾਲ ਪਾਇਓ। ਬੋਟਲ ਗ੍ਰੀਨ ਮਸਟਰਡ ਕਲਰ ਉੱਤੇ ਪ੍ਰਿੰਟ ਦਾ, ਏਕੇ ਟੈਕਸ ਦਾ ਅਲਪਾਈਨ, ਬਹੁਤ ਸੋਹਣੀ, ਜਸਟ ਪਿਕ ਹੈ। ਨੈਕਸਟ ਆ ਲਓ, ਦੇਖੋ ਜੀ, ਕਰੋ ਪ੍ਰਿੰਟ ਨੋਟ। ਠੀਕ ਹੈ, ਲਓ ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਨੇ। ਇਹ ਜਿਹੇ ਕੋਰਡ ਸੈੱਟ, ਫਰੋਕ ਸੂਟ, ਇਹੋ ਜਿਹੇ ਪ੍ਰਿੰਟ ਉਹਨਾਂ ਤੇ ਬਹੁਤ ਪਿਆਰੇ ਲੱਗਦੇ ਆ। ਠੀਕ ਹੈ, ਜਾਂ ਨਾਈਟ ਸੂਟ ਬਣਾਓ ਤੁਸੀਂ, ਉਹੋ ਜਿਹੇ ਪ੍ਰਿੰਟਾਂ ਦੇ ਬਹੁਤ ਅੱਛੇ ਲੱਗਦੇ ਹੁੰਦੇ ਪਾਏ ਹੋਏ, ਡਿਫਰੈਂਟ ਜਿਹੇ ਪ੍ਰਿੰਟ। ਲਓ ਜੀ, ਅਗਲਾ ਨੋਟ ਕਰੋ। ਇਹ ਕੀ ਕਹਿੰਦੇ ਹੁੰਦੇ ਇਹਨੂੰ, ਮੋਰ ਪੰਖੀ ਜਿਹੇ ਪ੍ਰਿੰਟ ਹੈ। ਠੀਕ ਹੈ, ਲਓ ਲਓ ਜੀ, ਅਗਲਾ ਬਹੁਤ ਸਾਰਾ ਮਟੀਰੀਅਲ ਹੈ। ਜਲਦੀ ਅਸੀਂ ਕੋਸ਼ਿਸ਼ ਹੋਊਗੀ ਸਾਡੀ ਕਿ ਤੁਹਾਨੂੰ ਅਸੀਂ ਨਾ ਕਹੀਏ ਸੋਲਡ ਆਊਟ, ਪਰ ਜਿੰਨੀ ਤੇਜ਼ੀ ਨਾਲ ਇਹਨਾਂ ਨੇ ਨਿਕਲਣਾ ਹੁੰਦਾ ਹੈ, ਉਸ ਕਰ ਉਨੇ ਹਿਸਾਬ ਨਾਲ ਤਾਂ ਜਿੰਨਾ ਵੀ ਮਰਜ਼ੀ ਹੋਵੇ। ਫਾਈਨਲ ਮੈਸੇਜ ਪਾਉਣਾ ਹੈ, ਜੇ ਹੈ ਤਾਂ ਮੇਰਾ। ਨੇਵੀ ਬਲੂ, ਬਹੁਤ ਪਿਆਰਾ ਜਿਹਾ print. Next print is this one, same ਦਾ ਚੋਕਲੇਟੀ ਜਿਹਾ ਕਲਰ ਹੈ ਇਹ, ਠੀਕ ਹੈ। ਕਾਫੀ ਚੋਕਲੇਟੀ ਜਿਹਾ ਹੁੰਦਾ ਜਿਹੜਾ, ਉਹ ਵਾਈਨ ਚੋਕਲੇਟੀ ਜਿਹਾ, ਕਾਫੀ ਨਹੀਂ, ਠੀਕ ਹੈ। ਤੇ ਵਿੱਚ ਛੋਟਾ ਛੋਟਾ ਔਰੇਂਜ ਕਲਰ ਦਾ ਪ੍ਰਿੰਟ। ਨੈਕਸਟ ਮਲਟੀ ਕਲਰ। ਲਓ ਜੀ, ਬੋਟਲ ਗ੍ਰੀਨ ਦੇ ਉੱਤੇ multi colour. Seniors and super seniors ਦੋਨੋਂ। ਲਓ, ਬੇਫਿਕਰ ਹੋ ਕੇ ਤੁਸੀਂ ਸਾਡੇ ਤੇ ਯਕੀਨ ਕਰ ਲਿਓ, ਠੀਕ ਹੈ। ਇੰਨਾ ਪਿਆਰਾ ਪ੍ਰਿੰਟ ਹੈ ਨਾ, ਤੁਸੀਂ ਬਥੇਰੇ ਪਾਏ ਹੋਣੇ ਆ ਸੀਨੀਅਰਸ ਵਾਲੇ, ਪਰ ਆ ਜਿਹੜਾ ਇਚਕ ਮਿਚਕ ਜੀ ਵਾਲਾ ਸੂਟ ਹੈ ਨਾ, ਬਹੁਤ ਹੀ ਪਿਆਰਾ ਲੱਗਦਾ ਹੈ, ਠੀਕ ਹੈ। ਲਓ ਜੀ, ਅਗਲਾ ਪਿਸਤਾ, ਹਲਕਾ ਪਿਸਤਾ ਕਲਰ ਤੇ ਉਹਦੇ ਉੱਤੇ ਛੋਟਾ ਛੋਟਾ ਨੈਟਵਰਕ ਜਿਹਾ ਬਣਿਆ ਹੋਇਆ ਹੈ, ਠੀਕ ਹੈ। ਸਾਢੇ ਪੰਜ ਸੌ ਚ ਤੁਹਾਡੇ ਘਰ। ਅਗਲਾ ਉਸੇ ਦਾ ਹੀ ਗ੍ਰੇਸ਼ ਜਿਹਾ ਕਲਰ ਹੈ, ਹਨਾ, ਥੋੜਾ ਜਿਹਾ ਗ੍ਰੇਸ਼ ਟੱਚ ਹੈ ਜਿਹੜਾ ਤੁਹਾਨੂੰ ਹੁਣੇ ਦਿਖਾਇਆ ਹੈ। ਨੈਟਵਰਕ ਜਿਹਾ ਬਣਿਆ ਹੋਇਆ ਬਰੀਕ ਬਰੀਕ, ਠੀਕ ਹੈ। ਮੈਰੂਨ ਸਿੰਗਲ ਕਲਰ ਦਾ ਪ੍ਰਿੰਟ, ਛੋਟਾ ਪੱਟ ਭਰਮਾ। ਸੋਚਣ ਦਾ ਕੋਈ ਪੁਆਇੰਟ ਨਹੀਂ, ਨਾ ਪ੍ਰਾਈਸ ਬੰਨੀਓ, ਨਾ ਪ੍ਰਿੰਟ ਬੰਨੀਓ, ਨਾ ਕੱਪੜੇ ਬੰਨੀਓ। ਇੰਨੀ ਗਰੰਟੀ ਕਿਸੇ ਵੀ ਕੱਪੜੇ ਦੀ ਨਹੀਂ ਹੁੰਦੀ ਜਿੰਨੀ ਇਹਦੀ ਹੈ। ਲਓ ਜੀ, ਬੋਟਲ ਗ੍ਰੀਨ, ਛੋਟਾ ਪ੍ਰਿੰਟ, ਭਰਵੀਂ ਲੁੱਕ ਦਾ ਸੂਟ। ਲਓ ਜੀ, ਅਗਲਾ ਕੋਈ ਦੁਪੱਟਾ ਹੋਇਆ ਤੁਹਾਡੇ ਕੋਲੇ, ਉਹੀ ਚੱਲ ਜੂਗਾ, ਜਿਹੜਾ ਮਰਜ਼ੀ ਲਾ ਲਓ, ਜਿੰਨੇ ਇਹ ਚ ਰੰਗ ਦਿਖ ਰਹੇ ਤਿੰਨ ਚਾਰ। ਲਓ ਜੀ, ਠੀਕ ਹੈ, ਬਸ ਫਾਈਨਲ ਮੈਸੇਜ ਪਾਉਂਦੇ ਜਾਣਾ ਹੈ। ਲਓ ਜੀ, ਲਓ ਜੀ, ਤੁਸੀਂ ਇਹਦਾ ਫਰਾਕ ਸੂਟ ਬਣਾਓ, ਤੁਸੀਂ ਇਹਦਾ ਕੋਟ ਸੈੱਟ ਬਣਾਓ, ਤੁਸੀਂ ਇਹਦਾ ਸੂਟ ਬਣਾਓ, ਉਹ ਤੁਹਾਡੀ ਮਰਜ਼ੀ ਹੈ। ਛੇ ਛੇ ਸੱਤ ਸੱਤ ਸੂਟ ਵੀ ਹੈਗੇ ਆ ਇਹਨਾਂ 'ਚ, ਸਾਰਿਆਂ 'ਚ, ਅੱਠ ਅੱਠ ਦਸ ਦਸ ਵੀ ਹੈ ਕਈਆਂ 'ਚ, ਠੀਕ ਹੈ। ਬਸ ਫਾਈਨਲ ਬੁਕਿੰਗ ਕਰਾਉਂਦੇ ਜਾਣਾ ਹੈ। ਬਹੁਤ ਪਿਆਰਾ ਰੈੱਡ ਐਂਡ ਨੇਵੀ ਬਲੂ, ਹਾਂ, ਬਹੁਤ ਸੋਹਣਾ। ਲਓ ਜੀ, ਪੈਰਟ ਤੇ ਖੂਬਸੂਰਤ ਪ੍ਰਿੰਟ, ਠੀਕ ਹੈ ਜੀ। ਲਓ ਜੀ, ਅਗਲਾ ਬੋਟਲ ਗ੍ਰੀਨ ਤੇ ਉਹਦੇ ਉੱਤੇ ਖੂਬਸੂਰਤ ਪ੍ਰਿੰਟ ਬਣ ਕੇ ਬਹੁਤ ਪਿਆਰੇ ਲੱਗਦੇ ਨੇ ਸੂਟ ਇਹ। ਮੇਰੇ ਕਲੀਗ ਨੇ ਇਹ ਵਾਲਾ ਪ੍ਰਿੰਟ ਬਣਾਇਆ ਹੋਇਆ ਮੈਰੂਨ ਦੇ ਉੱਤੇ, ਪਹਿਲਾਂ ਦਿੱਤਾ ਸੀ ਅਸੀਂ ਪਿਛਲੇ ਸਾਲ, ਬਹੁਤ ਪਸੰਦ ਆਇਆ ਸੀ ਉਹਨਾਂ ਨੂੰ, ਪਾਉਂਦੇ ਨੇ ਉਹ, ਬਹੁਤ ਅੱਛਾ ਲੱਗਦਾ ਪਾਇਆ ਹੋਇਆ। ਆ ਲਓ, ਇਹ ਆ ਗਿਆ ਜੀ ਅਗਲਾ। ਔਰ ਉਹਨਾਂ ਸਾਰਿਆਂ ਨੂੰ ਖੂਬੀ ਇਹਦੀ ਇਹ ਸੂਟ ਦੀ ਇਹ ਹੁੰਦੀ ਹੈ ਵੀ ਤੁਸੀਂ ਹੁਣ ਤੋਂ ਪਾਉਣ ਲੱਗ ਜਾਓ ਤੇ ਮਾਰਚ ਤੱਕ ਪਾਈ ਚੱਲਿਓ, ਮਾਰਚ ਐਂਡ ਕੀ ਅਪ੍ਰੈਲ ਤੱਕ ਵੀ ਪੈ ਜਾਊਗਾ, ਇੰਨਾ ਪਿਆਰਾ ਫੈਬਰਿਕ ਜਿਹਾ ਹੁੰਦਾ ਇਹ। ਲਓ ਜੀ ਅਗਲਾ ਦੇਖੋ, ਚੈੱਕ, ਠੀਕ ਹੈ, ਗ੍ਰੇ ਐਂਡ ਪਿੰਕਿਸ਼ ਪੀਚ ਜਿਹਾ ਹੁੰਦਾ ਜਿਹੜਾ ਉਹ ਵਾਲਾ। ਇੱਕ ਚੈੱਕ ਤੁਹਾਨੂੰ ਇਹ ਮਿਲੂਗਾ, ਠੀਕ ਹੈ। ਲਓ ਇਹ 'ਚ ਤੁਹਾਨੂੰ ਦੋ ਪੀਸ ਮਿਲ ਜਾਣਗੇ। ਇਹ ਪਹਿਲੀ ਵਾਰ ਆਇਆ ਪ੍ਰਿੰਟ ਹਨਾ, ਇਹ ਇਹ ਕਲਰ ਨਹੀਂ ਆਇਆ ਪਹਿਲਾਂ, ਬਲੈਕ ਐਂਡ ਬਰਾਊਨ ਹੈ ਨਾ, ਬਲੈਕ ਐਂਡ ਬਰਾਊਨ the beautiful, just pick. ਲਓ ਜੀ ਇਹ ਵੀ ਬਹੁਤ ਪਿਆਰਾ ਲੱਗਣਾ ਹੈ, ਠੀਕ ਹੈ ਜੀ। ਲਓ ਬਲੈਕ ਦੇ ਨਾਲ ਮਸਟਰਡ ਤੇ ਡਿਫਰੈਂਟ ਜੀ ਡੱਬੀ ਹੈ, ਬਹੁਤ ਸੋਹਣਾ। ਤੇ ਲਓ ਜੀ ਇਹ ਸੀ ਸਾਡੀ ਅੱਜ ਦੀ ਬਹੁਤ ਹੀ ਪਿਆਰੀ ਜੀ ਕਲੈਕਸ਼ਨ ਤੇ ਬਹੁਤ ਰੀਜ਼ਨੇਬਲ ਪ੍ਰਾਈਸ ਤੇ, ਜਿਹਨੂੰ ਤੁਸੀਂ ਭਰ ਕੇ ਪਿਆਰ ਦੇਣਾ, ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਬਾਕੀ ਆਪਣੇ ਬਜ਼ੁਰਗਾਂ ਦਾ ਖਿਆਲ ਰੱਖੋ, ਧੀਆਂ ਭੈਣਾਂ ਦਾ ਮਾਣ ਵਧਾਓ, ਇਹਨਾਂ ਭੈਣਾਂ ਨਾਲ ਵੀ ਜੁੜੇ ਰਹੋ। ਬਹੁਤ ਜਲਦ ਆਪਾਂ ਅਗਲੀ ਕਿਸੇ ਵੀਡੀਓ 'ਚ ਹੋਰ ਸੋਹਣੀ ਵੈਰਾਈਟੀ ਨਾਲ ਮਿਲਾਂਗੇ।